ਰਾਮ ਸਿੰਘ ਵਾਲਾ।
ਹਾਂਜੀ ਹਾਂਜੀ ਹਾਂਜੀ।
ਰਕਬਾ ਜਿਹੜਾ ਜਿੰਨਾ ਵੀ ਰਾਮ ਸਿੰਘ ਵਾਲੇ ਦਾ, ਇਹ ਸਾਰਾ ਦਰਿਆ ਦੇ ਵਿੱਚ ਹੈ।
ਅੱਛਾ ਅੱਛਾ ਜੀ।
ਸਾਢੇ ਪੰਜ ਸੌ ਕਿੱਲਾ।
ਅੱਛਾ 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 ਅੱਛਾ।
ਬਾਕੀ ਕੁਛ ਅਸੀਂ ਰਸੂਲਪੁਰ ਦਾ ਰਕਬਾ ਜਿਹੜਾ ਤਿੰਨ ਸੌ ਕਿੱਲਾ, ਉਹ ਵੀ ਬੰਨੋਂ ਗਾਂ ਦਰਿਆ ਵਾਲੇ ਪਾਸੇ ਆ। ਤੇ ਬਾਕੀ ਜੋ ਫਸਲ ਆ ਉਹ ਤਾਂ ਜਨਾਬ ਤਾਂ ਵੇਖ ਹੀ ਲਈ ਆ, ਜੋ ਹਾਲਾਤ ਹੋਣ ਦੇ, ਜੋ ਕੁਛ ਹੋ ਗਿਆ, ਨੁਕਸਾਨ ਹੋ ਗਿਆ ਸਭ ਦਾ।
ਇਹ ਤੇ ਵੇਖਿਆ ਜੀ, ਤੇਈ ਦੇ ਵਿੱਚ ਵੀ ਬੜਾ ਨੁਕਸਾਨ ਹੋਇਆ ਸੀ ਤੇ ਐਰਕੀ ਤੇਈ ਨੂੰ ਜ਼ਿਆਦਾ ਜੀ, ਐਰਕੀ ਤੇਈ ਨੂੰ ਜ਼ਿਆਦਾ ਹੀ ਵੇਖਣ ਦਾ ਆ।
ਹਾਂ, ਪਰ ਤੇਈ ਨਾਲ ਵੱਧ ਗਿਆ। ਹਾਂਜੀ,
ਕੱਲ ਵੀ ਇੱਥੇ ਆਏ ਹਾਂ ਤੇ ਵੇਖਿਆ ਸੀ।
ਤੇ ਅੱਗੇ ਸਾਲ ਤਾਂ ਲੰਘਿਆ ਇੱਕ ਵਿੱਚ ਡੇਢ ਇੱਕ ਕਿੱਲਾ, ਅਜੇ ਉਹਦੇ ਤੋਂ ਸੂਤਰ ਨਹੀਂ ਹੋਏ ਤੇ ਇਹਨੇ ਅਸਲੋਂ ਹੀ ਨੱਪ ਕੱਟਿਆ।
ਹਾਂ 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 ਹਾਂ, ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਹਾਂ ਹਾਂ ਹਾਂ।
ਉਦੋਂ ਵੈਸੇ ਢਿੱਲੋਂ ਸਾਹਿਬ ਫਸਲ
ਇਹ ਕਿੰਨੀ ਕੁ ਜ਼ਮੀਨ ਜਿਹੜੀ ਇੱਥੇ ਫਿਰ ਆਪਣਾ ਝੋਨਾ ਜਿਹੜਾ ਬੀਜਿਆ ਸੀ, ਕਿੰਨਾ ਕੁ ਵਿੱਚ ਆ ਗਿਆ ਜੀ ਇੱਥੇ?
ਜਿਹੜਾ ਇਸ ਪਾਸੇ ਆ ਉਹ ਜੀ ਇੰਨਾ ਕੁ ਝੋਨਾ ਇਹਦੇ ਵਿੱਚੋਂ ਗਿਣ ਲਓ ਵੀ ਜਿਸ ਤਰ੍ਹਾਂ ਇਹ ਪੰਜ ਸੌ ਕਿੱਲੇ, ਸਾਢੇ ਪੰਜ ਸੌ ਕਿੱਲੇ ਦੇ ਵਿੱਚੋਂ ਉਹ ਜਿੰਨੇ ਕੁ ਦੇ ਵਿੱਚ ਪਾਣੀ ਚੱਲਦਾ ਉਹ ਤਾਂ ਠੀਕ ਆ ਵੀ ਨਹੀਂ ਬੀਜਿਆ ਗਿਆ, ਤੇ ਬਾਕੀ ਜਿਹੜਾ ਥਾਂ ਹੋਊਗਾ ਉਹ ਅੰਦਾਜ਼ੇ ਨਾਲ ਕੋਈ ਗਿਣ ਲਓ ਇਹਦੇ ਚੋਂ ਚਾਲੀ ਕਿੱਲੇ ਜਾਂ ਵੀਹ ਕਿੱਲੇ ਵੀ ਵਿੱਚ ਜਿੱਥੇ ਪਾਣੀ ਚੱਲ ਰਿਹਾ।
ਹਾਂਜੀ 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 ਹਾਂਜੀ।
ਦੂਜੇ ਦੋ ਬੰਨੇ ਸਾਡੀ ਫਸਲ ਆ, ਇੱਧਰ ਵੀ ਤੇ ਉੱਧਰ ਵੀ।
ਹੂੰ ਹੂੰ। ਅੱਛਾ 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 ਅੱਛਾ, ਠੀਕ ਹੈ, ਠੀਕ।
ਹਾਂਜੀ, ਦੋ ਪਾਸੇ ਫਸਲ, ਉਹ ਹੱਦ ਚਲੀ ਜਾਂਦੀ ਅੱਗੇ ਬਣਾ ਲੈਣਾ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਨਹੀਂ ਢਿੱਲੋਂ ਸਾਹਿਬ, ਮੈਂ ਕਿਹਾ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ ਨਾ, ਉਦੋਂ ਫਸਲ ਮੈਂ ਖਿਆਲ ਅ, ਆ ਚੁੱਕੀ ਸੀ ਆਪਣੇ।
ਤੇ ਇਹਦਾ ਹਾਂਜੀ ਹਾਂ,
ਨਹੀਂ ਜੀ ਨਹੀਂ,
ਨਹੀਂ ਨਹੀਂ, ਇਸ ਤਰ੍ਹਾਂ ਮਰੀ,
ਨਹੀਂ ਆਈ ਨਹੀਂ, ਫਸਲ ਪੱਕੀ ਸੀ ਉਦੋਂ ਵੀ, ਫਸਲ
ਤੇਈ ਚ ਨਹੀਂ ਸੀ ਆਈ
ਇਸ ਤਰ੍ਹਾਂ ਮਰੀ।
ਪੱਕੀ ਸੀ।
ਉਹ ਉਹ ਨੁਕਸਾਨ, ਉਹ ਸਗੋਂ
ਉਧਰਲੇ ਪਾਸੇ ਖਨੌਰੀ ਵਾਲੇ ਪਾਸੇ ਆ ਗਈ
ਹਾਂ
ਉਧਰ ਆਈ,
ਸੀ ਉਹਨਾਂ ਨੇ ਘਰ, ਹਾਂ ਉਹਨਾਂ ਨੇ,
ਇਹ ਸਗੋਂ ਤੇਈ ਵਾਲੀ ਜ਼ਿਆਦੀ ਨੁਕਸਾਨੀ, ਉਦੋਂ ਪਾਣੀ
ਉਧਰ ਆਈ।
ਹਾਂ।
ਟਾਈਮ ਨਾ ਆਇਆ।
ਕਿਉਂਕਿ ਟੈਲੀਵਿਜ਼ਨ 'ਚ ਆਇਆ ਸੀਗਾ ਕੱਲ।
ਤੇ ਅੱਗੇ ਇੱਕ ਨਾ ਪਾਣੀ ਆਇਆ ਸੀ ਪਚਾਨਵੇਂ ਚ ਤੇ ਜਾਂ ਅਠਾਸੀ, ਉਦੋਂ ਚੁੱਕੀ ਸੀ ਫਸਲ ਕੁਛ ਤੇ ਚੁੱਕਦੇ ਸੀ ਉਦੋਂ ਪਾਣੀ ਆਇਆ ਸੀ।
ਹੂੰ।
ਉਹ ਕਈ ਵਾਰ ਉਹ ਵੀ ਵੀਡੀਓ ਵਿੱਚ ਆ ਜਾਂਦੀਆਂ।
ਉਦੋਂ ਮੰਡ ਉਹ ਮੰਡ ਮੰਡੀਆਂ ਝੋਨਾ ਪਿਆ ਸੀ ਜਦੋਂ ਪਾਣੀ ਆਇਆ।
ਤੇਈ ਤਾਂ ਫਸਲਾਂ ਕਣਕ ਹੀ ਮੇਰੇ ਖਿਆਲ ਨਾਲ ਮਸਾਂ ਬੀਜੀ ਗਈ।
ਕਣਕ ਬੀਜੀ ਨਹੀਂ ਗਈ ਸਾਥੋਂ ਤਾਂ ਨਹੀਂ ਅਜੇ ਤਾਈਂ, ਮੇਰੇ ਕੋਲੇ ਪੰਜੀ ਤੀਹ ਕਿੱਲੇ ਥਾਂ ਸਾਥੋਂ ਨਹੀਂ ਬੀਜੀ ਗਈ।
ਨਹੀਂ ਬੀਜੀ, ਕਈਆਂ ਦੇ ਨੇ ਬੀਜੀ ਕਿਤੇ ਬੜੀ
ਤੇ ਕੋਈ ਨਹੀਂ ਗਾ ਜੀ, ਵੇਖੋ ਚਲੋ ਕੁਦਰਤ ਹੁਣ ਮਤਲਬ ਵੀ ਕਹਿਰਵਾਨ ਹੋਈ ਸਮਝ ਲਓ ਤੁਸੀਂ, ਜਾਂ ਮਤਲਬ
ਹਾਂ
ਕਿਸੇ ਦੇ ਵੱਸ ਨਹੀਂ
ਨੁਕਸਾਨ ਹੋਣਾ ਕਿਸੇ ਦੇ ਵੱਸ ਦੀ ਨਹੀਂ ਗੱਲ ਹਨਾ।
ਹਾਂ ਹਾਂ
ਨਾ, ਵੱਸੋਂ ਬਾਹਰ ਆ।
ਹਾਂ, ਤੇ ਬਾਕੀ ਇਹ ਆ ਵੀ ਚਲੋ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਏ ਆ, ਆਮ ਆਦਮੀ ਪਾਰਟੀ ਵੱਲੋਂ ਸਰਕਾਰ ਵੱਲੋਂ ਉਹਨਾਂ ਨੇ ਸਾਡੀ ਡਿਊਟੀ ਲਾਈ ਇੱਥੇ ਆ ਏਰੀਆ ਦੇ
ਹਾਂਜੀ, ਹਾਂ ਪਾਲੋ ਜੀ ਆਇਆਂ ਨੂੰ।
ਸ਼ਾਬਾਸ਼, ਸ਼ਾਬਾਸ਼, ਇਹ ਵੀ ਸ਼ਾਬਾਸ਼ ਇਹ
ਵਿੱਚ, ਤੇ ਅਸੀਂ ਇਹ ਤੁਹਾਡੀ ਜਿਹੜੀ ਮੁਸ਼ਕਲ ਹੈ, ਤੁਹਾਨੂੰ ਜਿਹੜਾ ਇਹ ਵੇਖੋ ਬੜਾ ਵੱਡਾ ਘਾਟਾ ਪਿਆ ਜੀ ਤੇ ਪੂਰਾ ਨਹੀਂ ਹੋਣ ਵਾਲਾ, ਨਾ ਕੋਈ ਕਰ ਹੀ ਸਕਦਾ।
ਹਾਂਜੀ, ਇਹ ਤਾਂ ਪੂਰਾ ਨਹੀਂ ਹੋਣ ਵਾਲਾ। ਹਾਂ,
ਬਾਕੀ ਅਸੀਂ ਤੁਹਾਡੇ ਤੁਹਾਡਾ ਹਰ ਤਰ੍ਹਾਂ ਦਾ ਜਿਹੜਾ ਸਾਥ ਦੇਵਾਂਗੇ, ਤੁਹਾਡੇ ਨਾਲ ਆ ਜੀ ਅਸੀਂ, ਠੀਕ ਹੈ।
ਸ਼ਾਬਾਸ਼।
ਸਾਡੀ ਬੇਨਤੀ ਇਹ ਹੈ ਜੇ ਤੁਸੀਂ ਆਏ ਜੇ ਪਾਰਟੀ ਵੱਲੋਂ ਜੀ ਆਇਆਂ ਨੂੰ, ਪਰ ਸਾਡੀ ਗੱਲ ਇਹ ਪਹੁੰਚਣੀ ਚਾਹੀਦੀ ਹੈ ਜਿਹਦਾ ਹੱਕ ਬਣਦਾ, ਜਿਹਦੀ ਜ਼ਮੀਨ ਆ, ਜਿਹਦੀ ਫਸਲ ਆ, ਉਹਨੂੰ ਮਿਲ ਜਾਣੇ ਚਾਹੀਦੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਉਹਨੂੰ ਜ਼ਰੂਰ ਮਿਲਣਾ ਚਾਹੀਦਾ ਜੀ।
ਤੇਈ ਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਹਿਕਮੇ ਵੱਲੋਂ ਮਿਲਿਆ, ਜਿੰਨੇ ਪੈਸੇ ਭਰਤੇ ਤਗੜੇ ਹੋ ਕੇ ਉਹਨੂੰ ਕੁਝ ਮਿਲ ਗਿਆ।
ਹੂੰ ਹੂੰ ਹੂੰ। ਨਹੀਂ, ਇਸ ਗੱਲ ਦਾ ਧਿਆਨ ਰੱਖਾਂ ਜੀ, ਇਹ ਗੱਲ ਨਾ ਅੱਗੇ ਹੀ ਸਾਡੇ ਨੋਟਿਸ 'ਚ ਆਈ ਹੈ ਵੀ ਜਿਨ੍ਹਾਂ ਦਾ ਖਰਾਬਾ ਨਹੀਂ ਹੁੰਦਾ ਉਹ ਵੀ ਲੈ ਜਾਂਦੇ, ਉਹ
ਆਈ ਆ ਨਾ ਉਹ ਜਾ
ਉਹ ਜਾਂਦੇ ਨੇ, ਉਹ
ਜ਼ਿਆਦਾ ਲੈ ਜਾਂਦੇ ਆ, ਜਿਹਦਾ ਹੁੰਦਾ ਉਹ
ਉਹ ਜ਼ਿਆਦਾ
ਉਹ ਜਾਂਦੇ ਆ।
ਰਹਿ ਜਾਂਦਾ ਜੀ, ਉਹ ਰਹਿ ਜਾਂਦਾ।
ਜੇ ਹੁਣ ਅਸੀਂ ਇਹ ਗੱਲ ਕਰੀਏ ਤੇ ਕੋਈ ਆਖ ਦਿੰਦਾ ਉਹ ਖਰੇ ਝੂਠ ਆ। ਉਦੋਂ ਸਾਡੇ ਜਿਨ੍ਹਾਂ ਦਾ ਤਾਂ ਉਹ ਵਿਗੜਿਆ ਵਾ, ਜਿਨ੍ਹਾਂ ਝੋਨੇ ਵੱਢ ਲਏ ਉਹਨਾਂ ਦਾ ਆਖੇ ਚੁੱਕੋ ਪੈਸੇ ਸਾਡੇ ਬਣਾ, ਉਹ ਲੈ ਗਏ।
ਹਾਂ ਆ ਉਹ ਵੀ ਲੈ ਗਏ ਜੀ, ਉਹ ਵੀ ਲੈ ਗਏ।
ਉਹਨਾਂ ਪੈਸੇ ਦੇ ਕੇ ਲੈ ਲਈ।
ਨਹੀਂ ਐਰਕੀ ਵੇਖੋ
ਤੇ ਜੇ ਉਹ ਆਂਦੇ ਅਸੀਂ ਤਾਂ ਰੁੜ ਪੁੜ ਗਏ, ਸਾਨੂੰ ਕੋਈ ਮਿਲੂਗਾ, ਉਹਨਾਂ ਨੂੰ ਨਹੀਂ ਮਿਲਿਆ। ਇਹ ਪੱਕੀ ਗੱਲ ਆ, ਕੋਈ ਝੂਠ ਨਹੀਂ ਜੇ।
ਵੇਖੋ ਇਹ ਤੁਹਾਨੂੰ ਵੀ ਪਤਾ ਜੀ ਜਿਸ ਤਰ੍ਹਾਂ ਕੰਮ ਚੱਲਦਾ, ਰਲ ਮਿਲ ਕੇ ਚੱਲਦਾ, ਪਰ ਉਹ ਐਰਕੀ ਆਪਾਂ ਇਹ ਨਹੀਂ ਹੋਣ ਦੇਣਾ।
ਹਾਂ,
ਸ਼ਾਬਾਸ਼।
ਐਤਕੀ ਇੱਧਰ ਦਿਓ ਵਿਚਾਰ, ਅਸੀਂ ਤਾਂ ਹਰ ਇੱਕ ਥਾਂ ਤੇ ਆਵੇ, ਹੁਣ ਵੀ ਪਾਰਟੀਆਂ ਅਸੀਂ ਇਹੋ ਵਿਚਾਰਾਂ ਦਿੰਦੇ ਆ, ਹੱਕ ਜਿੱਥੇ ਆ ਉੱਥੇ
ਬੜੀ ਵੇਖੋ
ਜਿਹਦਾ ਹੱਕ ਹੈ ਉਹਨੂੰ ਹੱਕ ਦਿਓ, ਜਿਹਦਾ
ਬਣਦਾ ਮਿਲ ਜੇ, ਰਾਹ 'ਚ ਨਾ
ਬਿਲਕੁਲ ਬਿਲਕੁਲ।
ਹੱਕ ਬਣਦਾ।
ਤੇ ਬਾਕੀ ਇਹ ਵੀ ਚਲੋ ਹੋਊਗਾ ਜੀ, ਮੁਆਵਜ਼ਾ ਵੀ ਮਿਲੂਗਾ, ਹਰ ਤਰ੍ਹਾਂ ਦਾ ਤੁਹਾਨੂੰ ਸਾਥ, ਜਦੋਂ ਕਣਕ ਬੀਜਣੀ ਆ, ਖਾਦ, ਬੀਜ, ਡੀਜ਼ਲ, ਹਰ ਤਰ੍ਹਾਂ ਦੀ ਮਦਦ ਸਰਕਾਰ ਵੀ ਕਰੂਗੀ ਤੇ ਅਸੀਂ ਵੀ ਕਰਾਂਗੇ।
ਰਹਿ ਜੇ, ਉਹਦਾ ਦੁੱਖ ਜ਼ਿਆਦਾ ਜੇ। ਆਹ ਆਹ
ਮਤਲਬ ਵੀ ਸਾਡੀਆਂ ਵੀ ਡਿਊਟੀਆਂ ਲਾਈਆਂ ਪਾਰਟੀ ਨੇ,
ਹਾਂਜੀ
ਠੀਕ ਆ।
ਆਪਣੀਆਂ ਸਮਾਜ ਸੇਵੀ ਜਿਹੜੀਆਂ ਜਥੇਬੰਦੀਆਂ, ਉਹ ਵੀ ਆਪਣੇ ਅੰਮ੍ਰਿਤਸਰ ਤੋਂ ਆਈ ਸਰਦਾਰ ਅਜੀਤ ਸਿੰਘ ਤੁਲੀ, ਤੇ ਮਤਲਬ ਵੀ ਸਾਰੇ ਤੁਹਾਡੇ ਨਾਲ ਹਮਦਰਦੀ ਰੱਖਦੇ ਆ ਜੀ, ਇਹ ਨਹੀਂ ਕੋਈ
ਹਾਂਜੀ ਠੀਕ ਆ,
ਸ਼ਾਬਾਸ਼, ਸ਼ਾਬਾਸ਼ ਵਾਲੀ ਗੱਲ।
ਗੱਲ ਇਹੋ ਜੀ, ਤੁਸੀਂ ਕਿਸੇ ਗੱਲੋਂ
ਸਾਰੇ ਨਾਲ ਹੈ,
ਠੀਕ ਆ।
ਘਬਰਾਉਣਾ ਨਹੀਂ ਮੇਰੇ ਕੋਲ ਵੀ ਸਾਰੇ ਤੁਹਾਡੇ ਨਾਲ ਆ ਜੀ,
ਸਾਰੇ ਨਾਲ,
ਇਹ ਅਸਲੀ ਤੇ ਨਾਲ ਹੋਇਆ ਹੀ ਸਰਦਾ।
ਬੱਚਾ ਬੱਚਾ ਨਾਲ ਹੈ ਤੁਹਾਡੇ। ਹਾਂ ਬਸ ਬਸ ਬਸ।
ਗੱਲ ਤਾਂ ਇਹ ਕਰਦੇ ਆ ਵੀ ਨਾਲ ਹੋਵੇ ਨਾ ਤੇ ਰਲ ਕੇ ਚੱਲ ਗਏ ਤੇ ਫਿਰ ਦੁੱਖ ਨਹੀਂ ਮਹਿਸੂਸ, ਤੇ ਉਸ ਤਰ੍ਹਾਂ ਮਨ ਨੂੰ ਦੁੱਖ ਆਉਂਦਾ ਜਦੋਂ ਨਾ।
ਫੇਰ ਦੁੱਖ ਜਿਹੜਾ ਜੀ ਉਹ ਕੱਟਿਆ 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 ਜਾਂਦਾ, ਦੁੱਖ ਕੱਟਿਆ ਜਾਂਦਾ।
ਪਾਰਟੀ ਤੋਂ ਉੱਪਰ ਉੱਠ ਕੇ ਸਭ ਨਾਲ ਹੈਗੇ ਤੁਹਾਡੇ।
ਹਾਂ ਬਿਲਕੁਲ।
ਠੀਕ।
ਹੁਣ ਆਹ ਤੇਈ ਵਾਲੇ ਚ ਪਟਵਾਰੀ ਪੈਸੇ ਵੀ ਲੈ ਗਿਆ, ਖਰਾਬਾ ਵੀ ਸਾਡਾ ਹੋ ਗਿਆ ਤੇ ਪੈਸੇ ਪਾਏ ਵੇ ਨਾ ਸਾਡੇ।
ਹਾਂਜੀ ਹਾਂ। ਹੂੰ ਓਕੇ ਓਕੇ।
ਸਰਪੰਚ ਦੇ ਘਰ ਬਹਿ ਕੇ ਪੈਸੇ ਖੜੇ ਨੇ, ਪੈਸੇ ਕੋਲੋਂ ਕੋਲੋਂ ਦੇ ਬੈਠੇ ਆ,
ਤੇ ਹਾਂ, ਕੋਲੋਂ ਪੈਸੇ ਹੋਰ ਚਲੇ ਗਏ ਤੇ ਇਸ ਕਰਕੇ ਉਹਨੇ ਚਲੋ ਹੁਣ ਤੁਸੀਂ
ਬਾਕੀ ਹੁਣ ਵੀ
ਕੋਲੋਂ
ਸੁਣਦੇ ਹੀ ਜੇ,
ਹਾਂ ਨਹੀਂ ਕੋਈ ਹੁਣ ਵੀ ਚਲੋ
ਤੇ ਤੁਸੀਂ ਹੁਣ ਸਾਰਾ ਕਿੰਨਾ ਅੱਧਾ ਤਾਂ ਪੰਜਾਬ ਦਾ ਅੱਧਿਓਂ ਜ਼ਿਆਦਾ ਤਾਂ ਡੁੱਬ ਗਿਆ ਤੇ ਸੁਣਦੇ ਆ ਹੈਂ।
ਡੁੱਬਾ ਜੀ ਡੁੱਬਾ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂ ਵੀ ਕਿਸੇ ਦੇ ਇੰਨਾ ਡੁੱਬ ਗਿਆ ਤੇ ਹੁਣ ਸਾਰਿਆਂ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਦੁੱਖ ਤਾਂ ਸਾਰਿਆਂ ਨੂੰ ਆਈ ਤਾਂ।
ਦੇਖੋ ਚਲੋ ਜਿੱਥੇ ਪੰਜਾਬ ਸਰਕਾਰ ਜਿਹੜੀ ਆ ਜੀ ਪੂਰਾ ਜ਼ੋਰ ਲਾ ਰਹੀ ਹੈ ਹਰ ਤਰ੍ਹਾਂ ਦੀ ਮਦਦ ਦਾ ਜੀ, ਠੀਕ ਹੈ।
ਸ਼ਾਬਾਸ਼ ਸ਼ਾਬਾਸ਼।
ਉੱਥੇ ਅਸੀਂ ਸੈਂਟਰ ਨੂੰ ਵੀ ਇਹ ਆਉਂਦੇ ਆ ਵੀ ਉਹ ਵੀ ਆਪਣਾ ਕੋਈ ਪੈਕੇਜ ਦੇਣ, ਜਿਹੜਾ ਮੁਆਵਜ਼ਾ ਦੇਣ ਬੜਾ, ਜਿੰਨੀ ਮਤਲਬ ਵੀ ਵੇਖੋ ਇੱਥੇ ਮਤਲਬ ਵੀ ਲੱਖਾਂ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਗਿਆ ਜੀ,
ਹਾਂ
ਕਰੋੜਾਂ ਦਾ, ਕਰੋੜਾਂ ਦਾ,
ਹੋ ਗਿਆ ਹੋ ਗਿਆ ਜੀ, ਹੋ ਗਿਆ ਜੀ।
ਕਿੰਨੀ ਆਪਣੀ ਫਸਲ
ਕਰੋੜਾਂ ਦਾ
ਹਾਂ,
ਤੇ ਗਾਂਹ ਅੱਗੋਂ ਫੇਰ ਆਪਾਂ ਜਿਹੜਾ ਉਹ ਵੀ ਆਪਣਾ ਵਸੇਬਾ ਚਾਹੀਦਾ ਜੀ, ਸਾਨੂੰ ਡੀਜ਼ਲ ਚਾਹੀਦਾ, ਖਾਦ ਚਾਹੀਦੀ, ਅੱਗੋਂ ਅਸੀਂ ਆਪਣੀਆਂ ਜ਼ਮੀਨਾਂ ਵੇਚਣੀਆਂ ਨੇ,
ਵੀ ਜੀਵ ਪਾਲਣੇ ਆ।
ਦੂਜੀ ਗੱਲ ਇਹ ਆ ਜਾਂਦੀ ਆ ਵੀ ਜੇ ਹੁਣ ਜਿਹੜਾ ਮਾੜਾ ਅੱਗੇ ਆ, ਜਿਸ ਤਰ੍ਹਾਂ ਨੁਕਸਾਨ ਹੋ ਗਿਆ, ਜਦੋਂ ਕਣਕ ਦਾ ਟਾਈਮ ਹੋ ਗਿਆ, ਜੇ ਖਰਚਾ ਨਾ ਹੋਇਆ ਉਹ ਤੋਂ ਨੇਪਰੇ ਨਹੀਂ ਚੜਿਆ ਜਾਣਾ।
ਠੀਕ ਹੈ, ਫਸਲ ਵੇਚਣੀ ਤੇ ਜੀਆਂ ਦਾ ਵੀ ਖਰਚਾ ਜੀ। ਨਹੀਂ ਬੀਜੀ ਨਹੀਂ ਬੀਜੀ ਜਾਂਦੀ, ਨਹੀਂ ਬੀਜੀ।
ਨਹੀਂ ਜਿਹੜਾ ਹੈ ਨਾ, ਨਹੀਂ ਬੀਜੀ ਜਾਣਾ।
ਇੱਥੇ ਗੱਲ ਆਣ ਕੇ ਮੁੱਕਦੀ ਆ।
ਫੇਰ ਇਹ ਜ਼ਮੀਨਾਂ ਨੂੰ ਪੱਧਰ ਕਰਨਾ ਜੀ, ਜਿੱਥੇ ਹੁਣ ਰੇਤਾ ਚੜ੍ਹ ਗਈ ਆ, ਆਪਣੀ ਭਾਲ ਜਿਹੜੀ ਆ ਮਿੱਟੀ ਚੜ੍ਹ ਗਈ ਆ, ਉਹ 'ਤੇ ਖਰਚਾ ਆਉਣਾ ਜੀ,
ਹਾਂ
ਹੂੰ
ਮਤਲਬ ਉਹਨੂੰ ਪੱਧਰ ਕਰਨ ਵਾਸਤੇ, ਰੇਤਾ ਨੂੰ ਚੁੱਕਣ ਵਾਸਤੇ ਇਹ ਸਾਰਾ ਨਾ ਜੀ।
ਹਾਂ, ਜਿੱਥੇ ਪਾਣੀ ਚੱਲੀ ਜਾਊ ਉਹ ਤਾਂ ਚਲੋ ਰਹਿ ਜਾਊ, ਉਹਦਾ ਜੋ ਕੁਛ ਆ, ਤੇ ਜਿੱਥੇ ਬਣ ਗਈ ਰੇਤਾ ਚੜੀ ਆ ਜਾਂ ਭਲ ਚੜੀ, ਉਹਦਾ ਤਾਂ ਹੱਲ ਹੁੰਦਾ ਨਾ।
ਹਾਂ ਹਾਂਜੀ ਹਾਂਜੀ ਹਾਂ ਬਿਲਕੁਲ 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 ਬਿਲਕੁਲ।
ਪਾਸੇ ਕਰਨੀ ਪੈਣੀ ਆ।
ਹਾਂ,
ਨਹੀਂ ਨਹੀਂ ਪੂਰੀ ਹਮਦਰਦੀ ਆ ਜੀ, ਪੂਰਾ ਅਸੀਂ ਤੁਹਾਡੇ ਨਾਲ ਆ, ਪੂਰਾ ਸਾਥ ਦੇਵਾਂਗੇ, ਤੁਹਾਡੇ ਨਾਲ ਖਲੋਤੇ ਆ।
ਸ਼ਾਬਾਸ਼।
ਸ਼ਾਬਾਸ਼।
ਹਾਂ
ਅਸੀਂ ਤਾਂ ਬੜੀ ਸ਼ਾਬਾਸ਼ ਜਾਂਦੇ ਆ,
ਚਲੋ ਜਿੱਥੇ ਇੱਥੇ ਇਹੋ ਜਿਹੇ ਸਾਂਝੇ ਕੰਮ ਹੋਣ, ਚੰਗੇ ਕੰਮ ਹੋਣ, ਉੱਥੇ ਰੱਬ ਵੀ ਖੁਸ਼ ਆ।
ਅੱਜ ਵੀ ਹੁਣ ਆ ਬੰਦ ਦੀ ਗੱਲ ਹੀ, ਚਲੋ ਇੱਥੇ ਵੇਖੋ ਸੰਗਤਾਂ ਨੇ ਸਾਰਾ ਰਲ ਮਿਲ ਕੇ ਬੜਾ ਉਪਰਾਲਾ ਕੀਤਾ ਤੇ ਬਚਾ ਲਿਆ ਜੀ।
ਹਾਂ, ਬੜਾ ਬੜਾ ਰਾਤ ਦਿਨ ਰਾਤ ਦਿਨ ਅਸੀਂ ਤਾਂ ਇੱਥੇ ਜੋ ਪਰਿਵਾਰ ਆ, ਇੱਥੇ ਲੋਕ ਰਾਤ ਦਿਨ ਲੈਂਪਾਂ ਲੈ ਜਾਂ ਚਾਨਣ ਕਰਕੇ ਭੱਜੇ ਵੀ ਕਿਤੇ
ਬੜਾ ਜ਼ਿਆਦਾ ਰਾਤ ਦਿਨ ਲੱਗੇ ਨੇ, ਰਾਤ ਦਿਨ ਲੱਗੇ ਆ।
ਹਾਂਜੀ ਨਹੀਂ ਇਹ ਪੂਰੀ ਜਿਹੜੀ ਰਿਪੋਰਟ ਹੈ ਨਾ ਜੀ ਇੱਥੋਂ ਦੀ ਬਣਾ ਕੇ ਅਸੀਂ ਆਪਣੇ ਸਰਪੰਚ ਸਾਹਿਬ ਰਣਜੀਤ ਸੋਹਣੀ ਆ, ਸਾਰੇ ਮੋਹਤਬਾਰ ਆਪਣੇ ਸਾਡੇ, ਤੇ ਅਸੀਂ ਸਾਰੀ ਰਿਪੋਰਟ ਤਿਆਰ ਕਰਕੇ ਜੀ ਭੇਜਣੀ।
ਤੀਰ ਨਾ ਪੈ ਜੇ। ਹਾਂ, ਕੀ ਹਾਲ ਪੁੱਤਰਾ? ਇਹ ਸਾਡੇ ਪਰਿਵਾਰ ਠੀਕ ਆ,
ਬਾਕੀ ਇੱਥੇ ਜਿਹੜੇ ਆ ਗਜ਼ਟਡ ਜਿਹੜੇ ਅਫਸਰ ਉਹ ਵੀ ਆਉਣਗੇ ਜੀ, ਉਹ ਵੀ ਆਪਣਾ ਜਿਹੜਾ ਸਾਰਾ ਇਹ ਜਾਇਜ਼ਾ ਲੈਣਗੇ, ਰਿਪੋਰਟ ਬਣਾਉਣਗੇ, ਅਸੀਂ ਵੱਖਰੀ ਭੇਜਾਂਗੇ ਜੀ, ਅਸੀਂ
ਠੀਕ,
ਠੀਕ ਆ,
ਭੇਜਾਂਗੇ
ਸ਼ਾਬਾਸ਼।
ਠੀਕ।
ਜੋ ਵੀ ਤੁਹਾਡਾ ਮਤਲਬ ਵੀ ਵੇਖੋ ਇਹਦੇ ਵਿੱਚ ਹੁਣ ਮਤਲਬ ਜਿੰਨਾ ਨੁਕਸਾਨ ਹੋਇਆ ਜੀ, ਬਹੁਤ ਵੱਡਾ ਨੁਕਸਾਨ ਆ।
ਆਹੋ, ਇਹਨਾਂ ਦਾ ਪੂਰਾ ਨਹੀਂ ਹੁੰਦਾ।
ਤੇ ਵੱਧ ਤੋਂ ਵੱਧ ਆਪਾਂ ਕੋਸ਼ਿਸ਼ ਕਰਾਂਗੇ ਵੀ ਅਹ, ਤੁਹਾਡਾ ਮਤਲਬ ਵੀ ਨਾਲ ਮਦਦ ਕੀਤੀ ਜਾਵੇ ਪੂਰੀ।
ਹੋ ਜੇ ਤੇ ਬਸ ਧੰਨਵਾਦ ਹੈ, ਜਿੰਨਾ ਵੀ ਹੋ ਜੇ ਉਨਾ ਹੀ ਚੰਗਾ।
ਜਿੰਨਾ ਵੀ ਹੋ ਸਕੇ, ਜਿੰਨਾ ਵੀ ਹੋ।
ਹਾਂ, ਠੀਕ ਆ।